ਇਸ ਵੇਲੇ ਦੀ ਸਭ ਤੋਂ ਅਹਿਮ ਤੇ ਸਭ ਤੋਂ ਵੱਡੀ ਖਬਰ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਰੋਪੜ ਰੇਂਜ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਸੀਬੀਆਈ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਰਿਸ਼ਵਤ ਦੇ ਇਲਜ਼ਾਮ ਲੱਗੇ ਨੇ। ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਕਿਸੇ ਬਿਜ਼ਨਸਮੈਨ ਦੇ ਕੋਲੋਂ ਲੱਖਾਂ ਰੁਪਏ ਮੰਗੇ ਜਾਂਦੇ ਸੀ, ਤਾਂ ਉਹ ਬਿਜ਼ਨਸਮੈਨ ਜਿਹੜਾ ਵਿਅਕਤੀ ਸੀ ਸੀਬੀਆਈ ਦੇ ਕੋਲ ਸ਼ਿਕਾਇਤ ਲੈ ਕੇ ਜਾਂਦਾ, ਪ੍ਰੂਫ ਦਿਖਾਉਂਦਾ, ਤਾਂ ਇਹ ਵੱਡੀ ਕਾਰਵਾਈ ਸੀਬੀਆਈ ਦੇ ਵੱਲੋਂ ਕਰ ਦਿੱਤੀ ਗਈ ਹੈ। ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਹਰਿਆਣੇ ਤੋਂ ਗ੍ਰਿਫਤਾਰ ਕੀਤਾ ਗਿਆ। ਸੂਤਰਾਂ ਦੇ ਹਵਾਲੇ ਤੋਂ ਜੋ ਜਾਣਕਾਰੀ ਪ੍ਰਾਪਤ ਹੋਈ ਆ, ਹੁਣ ਸੀਬੀਆਈ ਲਗਾਤਾਰ ਹਰਚਰਨ ਸਿੰਘ ਭੁੱਲਰ ਦੇ ਕੋਲੋਂ ਪੁੱਛਗਿੱਛ ਕਰ ਰਹੀ ਆ। ਹਰਚਰਨ ਸਿੰਘ ਭੁੱਲਰ ਪਹਿਲਾਂ ਮੋਹਾਲੀ ਦੇ ਵਿੱਚ ਐਸਐਸਪੀ ਰਹੇ, ਉਸ ਤੋਂ ਬਾਅਦ ਉਹਨਾਂ ਦੀ ਪ੍ਰਮੋਸ਼ਨ ਹੋ ਜਾਂਦੀ ਆ ਤਾਂ ਰੋਪੜ ਡੀਆਈਜੀ ਰੇਂਜ ਰੋਪੜ ਲਗਾ ਦਿੱਤਾ ਜਾਂਦਾ। ਹਰਚਰਨ ਸਿੰਘ ਭੁੱਲਰ ਲਗਾਤਾਰ ਐਕਟਿਵ ਨਜ਼ਰ ਆਉਂਦੇ ਨੇ। ਪਿਛਲੇ ਦਿਨਾਂ ਦੇ ਵਿੱਚ ਜੋ ਡਰੱਗ ਫੜਿਆ ਗਿਆ ਸੀ, ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਆ। ਡਰੱਗ ਮਾਫੀਆ ਦੇ ਖਿਲਾਫ ਕਾਫੀ ਐਕਟਿਵ ਨਜ਼ਰ ਆਉਂਦੇ ਸੀ, ਪਰ ਹੁਣ ਇਲਜ਼ਾਮ ਲੱਗੇ ਨੇ ਰਿਸ਼ਵਤ ਦੇ। ਤਾਂ ਰਿਸ਼ਵਤਖੋਰੀ ਜਿਹੜੀ ਆ, ਇਹ ਪੰਜਾਬ ਦੇ ਵਿੱਚ ਇੱਕ ਬਹੁਤ ਹੀ ਵੱਡਾ ਮੁੱਦਾ ਬਣਦਾ ਜਾਂਦਾ, ਕਿਉਂਕਿ ਰਿਸ਼ਵਤ ਛੋਟੇ ਅਫਸਰਾਂ ਤੋਂ ਲੈ ਕੇ, ਛੋਟੇ ਮੁਲਾਜ਼ਮਾਂ ਤੋਂ ਲੈ ਕੇ ਵੱਡੇ ਅਫਸਰਾਂ ਤੱਕ ਰਿਸ਼ਵਤਖੋਰੀ ਚੱਲਦੀ ਆ। ਪਰ ਹੁਣ ਰਿਸ਼ਵਤਖੋਰਾਂ ਨੂੰ ਇੱਕ ਪਾਸੇ ਤਾਂ ਪੰਜਾਬ ਦੀ ਸਰਕਾਰ ਜਿਹੜੀ ਆ ਉਹ ਨੱਥ ਪਾਉਣ ਦੇ ਵਿੱਚ ਲੱਗੀ ਆ, ਦੂਜੇ ਪਾਸੇ ਸੈਂਟਰ ਦੀਆਂ ਏਜੰਸੀਆਂ ਲਗਾਤਾਰ ਇਸ ਤਰੀਕੇ ਦੇ ਰਿਸ਼ਵਤ ਲੈਣ ਵਾਲੇ ਅਧਿਕਾਰੀਆਂ ਨੂੰ ਕਾਬੂ ਕਰ ਰਹੀ ਆ। ਤਾਂ ਹੁਣ ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਹਰਚਰਨ ਸਿੰਘ ਭੁੱਲਰ ਦੇ ਕੋਲੋਂ। ਹਰਚਰਨ ਸਿੰਘ ਭੁੱਲਰ ਇੱਕ ਵੱਡਾ ਨਾਮ, ਰੋਪੜ ਰੇਂਜ ਦੇ ਡੀਆਈਜੀ, ਮੌਜੂਦਾ ਡੀਆਈਜੀ ਰੋਪੜ ਰੇਂਜ, ਜੋ ਕਿ ਅੱਜ ਸੀਬੀਆਈ ਦੇ ਸ਼ਿਕੰਜੇ ਦੇ ਵਿੱਚ ਆ ਚੁੱਕੇ ਨੇ। ਦੱਸਿਆ ਜਾ ਰਿਹਾ ਕਿ ਲਗਾਤਾਰ ਟਰੈਪ ਲਗਾਇਆ ਜਾ ਰਿਹਾ ਸੀ, ਲਗਾਤਾਰ ਸੀਬੀਆਈ ਦੇ ਵੱਲੋਂ ਟਰੈਪ ਲਗਾਇਆ ਗਿਆ ਸੀ, ਤਾਂ ਆਖਰਕਾਰ ਬੜੀ ਹੀ ਮੁਸਤੈਦੀ ਦੇ ਨਾਲ ਇਹਨਾਂ ਨੂੰ ਕਾਬੂ ਕਰ ਲਿਆ, ਕਿਉਂਕਿ ਸੀਬੀਆਈ ਦਾ ਜਿਹੜਾ ਕੰਮ ਕਰਨ ਦਾ ਆਪਣਾ ਤਰੀਕਾ ਹੁੰਦਾ, ਨਾ ਹੀ ਕਿਸੇ ਥਾਣੇ ਨੂੰ ਪਤਾ ਹੁੰਦਾ, ਨਾ ਹੀ ਕਿਸੇ ਹੋਰ ਪੁਲਿਸ ਨੂੰ ਪਤਾ ਹੁੰਦਾ, ਬਲਕਿ ਜੋ ਸੀਬੀਆਈ ਦੇ ਜਿਹੜੇ ਅਧਿਕਾਰੀ ਹੁੰਦੇ ਨੇ ਉਹਨਾਂ ਦੇ ਵੱਲੋਂ ਟਰੈਪ ਲਗਾਇਆ ਜਾਂਦਾ ਬੜੀ ਗੁਪਸ਼ੁਪ ਦੇ ਨਾਲ। ਇਸ ਤਰੀਕੇ ਦੇ ਨਾਲ ਵੱਡੇ ਅਧਿਕਾਰੀ ਨੂੰ ਫੜ ਲਿਆ ਜਾਂਦਾ ਜਦੋਂ ਕੋਈ ਇਸ ਤਰੀਕੇ ਦਾ ਕੋਈ ਕੰਮ ਕਰਦਾ। ਤਾਂ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਨੇ, ਤਾਂ ਇਸ ਦੇ ਵਿੱਚ ਹੋਰ ਕੌਣ-ਕੌਣ ਇਨਵੋਲਵ ਹੋਵੇਗਾ, ਇਹ ਬਹੁਤ ਅਹਿਮ ਹੋ ਜਾਂਦਾ, ਕਿਉਂਕਿ ਇੱਕ ਜੇ ਡੀਆਈਜੀ ਰੇਂਜ ਦੇ ਡੀਆਈਜੀ ਨੇ ਜਿਹੜੇ, ਉਹ ਖੁਦ ਤਾਂ ਰਿਸ਼ਵਤ ਨਹੀਂ ਲੈਣਗੇ, ਤਾਂ ਕੌਣ ਸੀ ਜੋ ਰਿਸ਼ਵਤ ਲੈਂਦਾ ਸੀ, ਇਹਨਾਂ ਦੇ ਨਾਲ ਹੋਰ ਕੌਣ-ਕੌਣ ਇਸ ਮਾਮਲੇ ਦੇ ਵਿੱਚ ਫਸਣਗੇ, ਤਾਂ ਇਹ ਇੱਕ ਵੱਡਾ ਸਵਾਲ ਹੈ। ਤਾਂ ਪੁੱਛਗਿੱਛ ਇਹਨਾਂ ਦੇ ਕੋਲੋਂ ਕੀਤੀ ਜਾ ਰਹੀ ਆ। ਹੋਰ ਵੀ ਬਹੁਤ ਸਾਰੇ ਜਿਹੜੇ ਨਾਮ ਨੇ ਉਹ ਸਾਹਮਣੇ ਆ ਸਕਦੇ ਨੇ। ਇੱਕ ਪਾਸੇ ਪੰਜਾਬ ਦੇ ਵਿੱਚ ਵਿਜੀਲੈਂਸ ਜਿਹੜੀ ਆ ਉਹ ਲਗਾਤਾਰ ਸ਼ਿਕੰਜਾ ਕੱਸ ਰਹੀ ਆ, ਭਾਵੇਂ ਕਿ ਕੋਈ ਮੰਤਰੀ ਹੋਵੇ, ਭਾਵੇਂ ਕੋਈ ਐਮਐਲਏ ਹੋਵੇ, ਉਹ ਬਖਸ਼ਿਆ ਨਹੀਂ ਜਾਂਦਾ। ਪਰ ਹੁਣ ਸੈਂਟਰ ਦੀਆਂ ਏਜੰਸੀਆਂ ਜਿਹੜੀਆਂ ਨੇ ਉਹ ਵੀ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਆ। ਤਾਂ ਦੀਵਾਲੀ ਤੋਂ ਪਹਿਲਾਂ ਇੱਕ ਵੱਡੀ ਕਾਰਵਾਈ ਵੱਡੇ ਅਫਸਰ ਦੇ ਉੱਤੇ ਹੋ ਗਈ ਹੈ। ਤਾਂ ਹੁਣ ਪੁੱਛਗਿੱਛ ਦੇ ਵਿੱਚ ਖੁਲਾਸਾ ਹੋਵੇਗਾ ਕਿ ਆਖਰ ਕਿਉਂ ਮੰਗੀ ਜਾ ਰਹੀ ਸੀ ਰਿਸ਼ਵਤ, ਕਿਹੜੇ-ਕਿਹੜੇ ਇਸ ਮਾਮਲੇ ਦੇ ਵਿੱਚ ਰਿਸ਼ਵਤ ਲੈਣ ਦੇ ਵਿੱਚ ਅਧਿਕਾਰੀ ਸ਼ਾਮਲ ਨੇ, ਕਿਹੜੇ ਮੁਲਾਜ਼ਮ ਸ਼ਾਮਿਲ ਨੇ, ਤਾਂ ਸੀਬੀਆਈ ਲਗਾਤਾਰ ਪੁੱਛਗਿੱਛ ਕਰ ਰਹੀ ਆ। ਪਰ ਹੁਣ ਦੀ ਦਿਨ ਦੀ ਸਭ ਤੋਂ ਵੱਡੀ ਖਬਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਰੋਪੜ ਰੇਂਜ ਡੀਆਈਜੀ ਹਰਚਰਨ ਸਿੰਘ ਭੁੱਲਰ ਸੀਬੀਆਈ ਦੇ ਅੜਿੱਕੇ ਆ ਚੁੱਕੇ ਨੇ। ਰਿਸ਼ਵਤ ਲੈਣ ਦਾ ਮਾਮਲਾ, ਰਿਸ਼ਵਤ ਦੇ ਇਲਜ਼ਾਮ ਇਹਨਾਂ ਦੇ ਉੱਤੇ ਲੱਗੇ ਨੇ। ਤਾਂ ਦੱਸ ਦਈਏ 2007 ਦੇ ਆਈਪੀਐਸ, 2007 ਬੈਚ ਦੇ ਆਈਪੀਐਸ ਨੇ। ਦੱਸ ਦਈਏ ਕਿ ਨਾਲ ਹੀ ਜਿਹੜੇ ਹਰਚਰਨ ਸਿੰਘ ਭੁੱਲਰ ਨੇ, ਡੀਆਈਜੀ ਰੋਪੜ ਰੇਂਜ, ਉਹਨਾਂ ਦੇ ਪਿਤਾ ਵੀ, ਉਹ ਵੀ ਵੱਡੇ ਅਧਿਕਾਰੀ ਰਹੇ ਨੇ। ਤਾਂ ਹੁਣ ਇਸ ਤਰੀਕੇ ਨਾਲ ਇੱਕ ਵੱਡਾ ਅਧਿਕਾਰੀ ਜਦੋਂ ਰਿਸ਼ਵਤ ਲੈਂਦਾ, ਉਸ ਤੋਂ ਬਾਅਦ ਕਾਬੂ ਕਰ ਲਿਆ ਜਾਂਦਾ, ਤਾਂ ਛੋਟੇ ਅਧਿਕਾਰੀ ਜਿਹੜੇ ਨੇ ਫਿਰ ਉਹ ਕਿਵੇਂ ਆਪਣੇ ਆਪ ਨੂੰ ਕਹਿ ਸਕਦੇ ਆ ਕਿ ਅਸੀਂ ਰਿਸ਼ਵਤ ਨਹੀਂ ਲੈਂਦੇ? ਤਾਂ ਵੱਡੇ ਅਧਿਕਾਰੀਆਂ ਦੀ ਸ਼ਹਿ ਦੇ ਉੱਤੇ ਛੋਟੇ ਅਧਿਕਾਰੀ ਜਿਹੜੇ ਹੁੰਦੇ ਨੇ, ਛੋਟੇ ਮੁਲਾਜ਼ਮ, ਉਹ ਰਿਸ਼ਵਤ ਲੈਂਦੇ ਨੇ, ਤਾਂ ਜਿਹੜੇ ਛੋਟੇ ਨੇ ਉਹਨਾਂ ਨੂੰ ਡਰ ਕਿੱਥੋਂ ਹੋਵੇਗਾ? ਜਦੋਂ ਇੱਕ ਵੱਡਾ ਅਧਿਕਾਰੀ, ਡੀਆਈਜੀ ਰੈਂਕ ਦਾ ਅਧਿਕਾਰੀ ਰਿਸ਼ਵਤ ਲੈ ਰਿਹਾ, ਤਾਂ ਫਿਰ ਛੋਟੇ ਮੁਲਾਜ਼ਮਾਂ ਨੂੰ ਡਰ ਕਿਸ ਦਾ ਹੋਵੇਗਾ? ਤਾਂ ਬਹੁਤ ਵੱਡੇ ਸਵਾਲ ਨੇ ਕਿ ਆਖਰ ਕਿਸ ਦੀ ਸ਼ਹਿ ਦੇ ਉੱਤੇ ਇੰਨਾ ਵੱਡਾ ਕਦਮ ਚੱਕਿਆ ਗਿਆ? ਕੀ ਕੋਈ ਅੰਦਾਜ਼ਾ ਨਹੀਂ ਸੀ ਕਿ ਟਰੈਪ ਲੱਗ ਸਕਦਾ? ਕੀ ਕਿਸੇ ਦਾ ਡਰ ਨਹੀਂ ਸੀ? ਤਾਂ ਹੁਣ ਪਰ ਸੀਬੀਆਈ ਦੇ ਵੱਲੋਂ ਸ਼ਿਕੰਜਾ ਕੱਸਿਆ ਗਿਆ, ਪੁੱਛਗਿੱਛ ਲਗਾਤਾਰ ਜਾਰੀ ਹੈ। ਪੁੱਛਗਿੱਛ ਦੇ ਵਿੱਚ ਅਹਿਮ ਤੇ ਵੱਡੇ ਖੁਲਾਸੇ ਹੋਣ ਦੀ ਉਮੀਦ ਜ਼ਰੂਰ।